ਪ੍ਰੋਫੇਸਰ ਜਾ ਤਾ ਨੀ ਲੱਗੀ ਜਾਂਦਾ ਮੈਂ ਵੀ ਪ੍ਰੋਫੈਸਰਾਂ ਜਿਹਾ ਵਾਂਗੂ ਕਲਾਸ 'ਚ ਹੀ ਲੱਗੀ ਹੋਈ ਹੈ, ਹੈਨਾ? ਸੋ ਕਦੇ ਨੰਬਰ ਘੱਟ ਆ, ਇੱਕ ਤਾਂ ਇਹ ਹੈ ਨਾ, ਸਾਨੂੰ ਤਾਂ ਪਤਾ ਹੈ ਇਸ ਗੱਲ ਦਾ, ਪੇਪਰ ਔਖਾ ਆ ਗਿਆ ਜਾਂ ਚਾਰ ਪੰਜ ਸਵਾਲ ਇਹੋ ਜਿਹੇ ਆ ਗਏ ਜਿਹੜੇ ਨਹੀਂ ਯਾਦ ਕੀਤੇ ਸੀ, ਅਸੀਂ ਤਾਂ ਪੱਖੇ ਪੁੱਖੇ ਵੱਲ ਦੇਖਣ ਲੱਗ ਜਾਂਦੇ ਹਾਂ, ਪੱਖਾ ਬਹੁਤ ਵਧੀਆ ਹੈ। ਮੈਂ ਦੇਖਿਆ ਆਲੇ ਦੁਆਲੇ ਜਦੋਂ ਕੁੜੀਆਂ ਰੋਣ ਹੀ ਲੱਗ ਜਾਂਦੀਆਂ ਨੇ ਵੀ ਉਹ ਪੇਪਰ ਆ ਗਿਆ ਜਿਹੜਾ ਮੈਂ ਪੜ੍ਹਿਆ ਨਹੀਂ ਸੀ। ਮੈਂ ਕਿਹਾ ਤੁਸੀਂ ਸਾਡੇ ਵੱਲ ਦੇਖੋ, ਇਹ ਕਿਹੜਾ ਕੁੰਭ ਦਾ ਮੇਲਾ ਹੈ, ਅਗਲੇ ਸਾਲ ਫੇਰ ਸਹੀ ਹੈਂ। ਮਤਲਬ ਤੁਹਾਡੇ ਨਾ 98% ਆ ਜਾਣ ਨਾ, ਤਾਂ ਵੀ ਤੁਸੀਂ ਐਗਜ਼ਾਮੀਨਰ ਨੂੰ ਗਾਲਾਂ ਕੱਢਣੀਆਂ, पता नहीं कौन कंजूस मक्खी चूस बैठा था, 2 नंबर और देता सुनीता से आगे हो जाती। ਇੱਧਰ ਦੇਖੋ ਦਰਿਆ ਦਿਲ, 40 ਨੰਬਰ ਆ ਜਾਣ ਨਾ ਸਾਡੇ, ਦੁਆਵਾਂ ਹੀ ਦਿੰਦੇ ਹਾਂ, ਕੋਈ ਰੱਬ ਦਾ ਹੀ ਬੰਦਾ ਬੈਠਾ ਸੀ, 33 ਤਾਂ ਕਰਕੇ ਆਏ ਸੀ, 7 ਕਿੱਥੋਂ ਦੇਤੇ ਬਈ? ਹੈਂ? ਕੁਝ ਨਹੀਂ ਹੁੰਦਾ, ਚੱਲੀ ਜਾਂਦਾ ਹੁੰਦਾ ਕੰਮ ਇਹ। ਐਵੇਂ ਕਿਉਂ ਖੂਨ ਸਾੜਨਾ ਇਸ ਗੱਲ ਤੇ, ਠੀਕ ਹੈ ਨਾ? ਮਿਹਨਤ ਕਰੋ, ਮਿਹਨਤ 'ਚ ਕੋਈ ਕਮੀ ਨਾ ਛੱਡੋ, ਪਰਮਾਤਮਾ ਫਲ ਲਾਊਗਾ ਆਪੀ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਮਾਲਕ ਤੇ ਛੱਡੋ ਇਹ ਗੱਲ। ਸੋ ਬਹੁਤ ਤੁਹਾਡਾ ਧੰਨਵਾਦ ਤੇ ਬਹੁਤ ਤੁਹਾਨੂੰ ਮੁਬਾਰਕਾਂ ਕਿ ਤੁਸੀਂ ਆਪਣੀ ਕਰੀਅਰ ਦੇ ਪਹਿਲੀ ਪੌੜੀ ਅੱਜ ਚੜ੍ਹੇ ਹੋ। ਬਾਕੀ ਸਾਰੇ ਲਗਭਗ ਮੈਨੂੰ ਜੋ ਦੱਸਿਆ ਗਿਆ ਕਿ 3650 ਦੇ ਕਰੀਬ ਕੁੜੀਆਂ ਪੜ੍ਹਦੀਆਂ ਔਰ ਆ ਸਾਰਿਆਂ ਨੂੰ ਡਿਗਰੀਆਂ ਜਿਹਨਾਂ ਨੂੰ ਮਿਲਣਗੀਆਂ, ਬਾਅਦ ਚ ਡਿਗਰੀਆਂ ਤੋਂ ਲੈ ਕੇ ਜਾਇਓ। ਇੱਕ ਤਾਂ ਵਿਚਾਰੀ ਭੁੱਲ ਹੀ ਗਈ ਸੀ ਖੁਸ਼ੀ 'ਚ ਹੀ, ਡਿਗਰੀਆਂ ਨਾ ਭੁੱਲ ਜਿਓ, ਇਹੀ ਕੰਮ ਆਉਣੀਆਂ ਨੇ। ਤੇ ਕਿਤੇ ਨਾ ਕਿਸੇ ਮੋੜ ਤੇ, ਕਿਸੇ ਨਾ ਕਿਸੇ ਅਹੁਦੇ ਤੇ ਜਦੋਂ ਤੁਸੀਂ ਬੈਠੇ ਹੋਵੋਗੇ ਜਾਂ ਕੋਈ ਨੌਕਰੀ ਨਿਯੁਕਤੀ ਪੱਤਰ ਵੰਡਣੇ ਹੋਣਗੇ, ਫੇਰ ਮਿਲਾਂਗੇ। क्योंकि लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे।
ਸੋ ਹਰ ਫੀਲਡ ਦੇ ਵਿੱਚ ਹਿੱਸਾ ਲਓ, ਪੋਲਿਟਿਕਸ ਨੂੰ ਫੋਲੋ ਕਰੋ, ਕੌਣ ਤੁਹਾਡੇ ਲਈ ਚੰਗਾ ਕਰ ਰਿਹਾ ਹੈ, ਕੌਣ ਤੁਹਾਡੇ ਲਈ ਮਾੜਾ ਕਰ ਰਿਹਾ, ਕਿਹਦੇ ਫੈਸਲਿਆਂ ਕਰਕੇ ਤੁਹਾਡਾ ਫਿਊਚਰ ਖਰਾਬ ਹੋ ਰਿਹਾ, ਕਿਹਦੇ ਫੈਸਲਿਆਂ ਕਰਕੇ ਤੁਹਾਡਾ ਫਿਊਚਰ ਬਣ ਰਿਹਾ ਹੈ। ਕੱਲੇ ਕੱਲੇ ਆਪਣੇ ਕੋਲੇ ਵੋਟ ਦਾ ਅਧਿਕਾਰ ਹੈ। ਅਗਲੀ ਵਾਰ ਉਹਨਾਂ ਨੂੰ ਨਕਾਰੋ, ਆਪਣੇ ਪਰਿਵਾਰ ਨੂੰ ਕਹੋ, ਨਹੀਂ ਮੰਮੀ, ਨਹੀਂ ਪਾਪਾ, ਹਨਾ, ਨਹੀਂ ਵੀਰੇ, ਇਹ ਗਲਤ ਕੀਤਾ ਇਹਨਾਂ ਨੇ ਫੈਸਲਾ, ਇਹਦੇ ਨਾਲ ਆ ਹੋਇਆ, ਆਪਾਂ ਨੂੰ ਇਸ ਵਾਰ ਐਂ ਕਰਨਾ ਚਾਹੀਦਾ। ਲੈ ਕੋਈ ਗਲਤ ਬੰਦਾ ਫਿਰ ਆ ਕੇ ਦਿਖਾਵੇ ਵਿਧਾਨ ਸਭਾ 'ਚ ਜਾਂ ਪਾਰਲੀਮੈਂਟ 'ਚ ਕੋਈ। ਹੁਣ ਆਪਾਂ ਜਾਂਦੇ ਨਹੀਂ, ਆਪਾਂ ਵੋਟ ਨਹੀਂ ਪਾਉਣ ਜਾਂਦੇ, ਉਹ ਜਿੱਤ ਜਾਂਦੇ। ਉਹ ਇਧਰੋਂ ਉਧਰੋਂ ਕੋਈ ਜੁਗਾੜ ਕਰਕੇ ਜਿੱਤ ਜਾਂਦੇ, ਪੈਸੇ ਪੂਸੇ ਨਸ਼ੇ ਨੁਸ਼ੇ ਵੰਡ ਕੇ ਜਿੱਤ ਜਾਂਦੇ ਆ। ਫਿਰ ਆਪਾਂ 5 ਸਾਲ ਗਾਲਾਂ ਕੱਢੀ ਜਾਂਦੇ ਰਹਿੰਦੇ ਉਹਨਾਂ ਨੂੰ ਵੀ ਮਾੜੇ ਆ ਗਏ, ਮਾੜੇ ਆ ਗਏ। ਸੋ ਇਸ ਕਰਕੇ ਆਪ ਚੁਣੋ, ਆਪਣਾ ਕੈਰੀਅਰ ਆਪ ਚੁਣੋ ਔਰ ਜਿੱਧਰ ਨੂੰ ਜਾਣਾ ਹੈ ਤਰੱਕੀ ਕਰੋ। ਦ੍ਰਿੜ ਇਰਾਦਾ ਚਾਹੀਦਾ ਹੈ। ਔਰ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਤਰੱਕੀ ਦੀਆਂ ਦੁਆਵਾਂ। ਜਿਉਂਦੇ ਵਸਦੇ ਰਹੋ ਔਰ ਤਰੱਕੀਆਂ ਕਰੋ ਔਰ ਇਸੇ ਤਰ੍ਹਾਂ ਪੰਜਾਬ ਦਾ, ਦੇਸ਼ ਦਾ, ਆਪਣੇ ਮਾਪਿਓ ਦਾ ਨਾਮ ਉੱਚਾ ਕਰਦੀਆਂ ਰਹੋ। ਬਹੁਤ ਬਹੁਤ ਸਾਰੀਆਂ ਵਿਦਿਆਰਥਣਾਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਦਿਲੋਂ ਇੱਕ ਵਾਰੀ ਫੇਰ ਮੁਬਾਰਕਾਂ।